ਸਰੀਰਕ ਭੁੱਖ ਚੰਗੇ ਪ੍ਰਸ਼ਾਦੇ ਨਾਲ ਮਿਟਦੀ ਹੈ। ਦੂਜੀ ਭੁੱਖ ਹੈ ਮਾਨਸਿਕ, ਮਨ ਦੀ ਭੁੱਖ। ਮਨ ਨੂੰ ਪ੍ਰਸ਼ਾਦੇ ਦੀ ਭੁੱਖ ਨਹੀਂ, ਮਨ ਨੂੰ ਵਿਚਾਰਾਂ ਦੀ ਭੁੱਖ ਹੈ। ਮੈਨੂੰ ਕੋਈ ਵਿਚਾਰ ਕਰਨ ਵਾਲਾ ਮਿਲੇ, ਮੇਰੇ ਨਾਲ ਗੱਲਾਂ ਕਰਨ ਵਾਲਾ ਮਿਲੇ। ਘਰਾਂ ਵਿੱਚ ਬੁੱਢੇ ਆਖਰ ਨਾਰਾਜ਼ ਹੋ ਜਾਂਦੇ ਨੇ, ਦੁਖੀ ਹੋ ਜਾਂਦੇ ਨੇ ਕਿ ਇਹਨਾਂ ਚੀਜ਼ਾਂ ਦੀ ਲੋੜ ਨਹੀਂ, ਮੇਰੇ ਕੋਲ ਆ ਕੇ ਘੜੀ ਵਿਆਹ ਕਰ, ਮੈਂ ਇਕੱਲਾ ਬੈਠਾ ਰਹਿਣਾ। ਪੁਰਾਣੀ ਕਹਾਵਤ ਹੈ ਨਾ, ਕੱਲਾ ਤਾਂ ਦਰਖਤ ਨਾ ਹੋਵੇ। ਬੰਦੇ ਨੂੰ ਕੋਈ ਹਮ ਸਫਰ ਨਾ ਮਿਲੇ ਤੇ ਉਪਰਾਮ ਹੋ ਜਾਂਦਾ ਜੇ ਕੱਲਾ ਬੰਦਾ। ਅਸੀਂ ਬਾਹਰ ਦੇ ਮੁਲਕਾਂ ਵਿੱਚ ਵਿਚਰਦੇ, ਮੈਂ ਤਿੰਨ ਦੇਸ਼ ਫਿਰ ਕੇ ਆਇਆ ਚਾਲੀਆਂ ਦਿਨਾਂ 'ਚ, ਤੇ ਉੱਥੇ ਗੁਰਦੁਆਰੇ ਬੈਠੇ ਰਹਿਣਾ, ਕਥਾ ਤੇ ਸ਼ਨੀ ਰਾਤ ਨੂੰ ਤੇ ਐਤ ਸਵੇਰੇ। ਹਾਂ, ਬਾਣੀ ਪੜ੍ਹੀ ਜਾਓ, ਜੇ ਤੇ ਥੋੜੀ ਵਾਰ ਸੁਰਤ ਜੁੜਦੀ ਉਹ ਆਨੰਦ ਹੈ, ਨਹੀਂ ਤੇ ਰਾਗੀ ਪੈਂਟਾਂ ਪਾ ਕੇ ਤੇ ਬਾਜ਼ਾਰਾਂ 'ਚ ਤੁਰੇ ਫਿਰਦੇ ਜੇ ਉੱਥੇ ਕੀਰਤਨ ਕਰਨ ਲੱਗਿਆ ਪਾਉਂਦੇ ਆ ਬਾਣਾ, ਮੁੜ ਕੇ ਪੈਂਟਾਂ, ਕਿਉਂਕਿ ਕੱਲਾ ਮਹਿਸੂਸ ਕਰਦੇ ਆ, ਗੋਰਿਆਂ 'ਚ ਫਿਰ ਕੇ ਆਉਂਦੇ ਆ, ਵਿਚਰ ਕੇ ਆਉਂਦੇ ਆ, ਬਾਜ਼ਾਰ ਵੇਂਦੇ ਆ।